ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਛੱਬੀ ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਛੱਬੀ ਅਗਸਤ ਨੂੰ ਅੱਜ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ। ਸੋ ਵੀਰੋ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ ਛੱਬੀ ਅਗਸਤ ਨੂੰ ਤਕਰੀਬਨ ਸਵੇਰ ਤੋਂ ਲੈ ਕੇ ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਦੱਖਣੀ ਭਾਗ ਨੇ ਵੀਰੋ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਛੋਟੀ ਮੋਟੀ ਬੱਦਲਵਾਈ ਵੀਰੋ ਆਵਾਜਾਈ ਕਰਦੀ ਰਹੇਗੀ, ਪਰ ਕੋਈ ਜ਼ਿਆਦਾ ਵੀਰੋ ਬਰਸਾਤ ਦੇ ਅਸਾਰ ਨਹੀਂ ਹੋਣਗੇ। ਹਲਕੀ ਫੁਲਕੀ ਕਿਣਮਣ, ਇੱਕ ਦੋ ਥਾਵਾਂ ਤੇ ਮੀਂਹ ਦੇ ਛਿੱਟੇ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਛੋਟੀਆਂ ਮੋਟੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਓਵਰਆਲ ਮੌਸਮ ਦੇ ਵਿੱਚ ਵੀਰੋ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਾਰ ਅੱਜ ਨਹੀਂ ਹੋਣਗੇ। ਦੁਪਹਿਰ ਕੁ ਤੋਂ ਬਾਅਦ ਵੀਰੋ ਟੁੱਟਵੇਂ ਬੱਦਲਾਂ ਦੀ ਆਵਾਜਾਈ ਕਿਸੇ ਭਾਗ ਦੇ ਵਿੱਚ ਵੀਰੋ ਕਿਤੇ ਬਲ ਗਰਜ ਚਮਕ ਵਾਲੇ ਅਚਾਨਕ ਬੱਦਲ ਬਣ ਕੇ ਛੋਟੀਆਂ ਮੋਟੀਆਂ ਕਿਤੇ ਗਤੀਵਿਧੀਆਂ ਬਰਸਾਤ ਦੀਆਂ ਦੇ ਸਕਦੇ ਨੇ, ਪਰ ਵੀਰੋ ਨੱਬੇ ਪਰਸੈਂਟ ਪੰਜਾਬ ਦਾ ਮੌਸਮ ਸਾਫ਼ ਠੀਕ ਹੀ ਰਹੇਗਾ। ਹਵਾਵਾਂ ਵੀਰੋ ਅੱਜ ਜੋ ਕਿ ਰਾਜਸਥਾਨ ਦੇ ਨਾਲ ਲੱਗਦੇ ਏਰੀਏ ਨੇ, ਹਰਿਆਣੇ ਨਾਲ ਲੱਗਦੇ ਪੰਜਾਬ ਦੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਹਵਾਵਾਂ ਦੀ ਰਫ਼ਤਾਰ ਥੋੜ੍ਹੀ ਜ਼ਿਆਦਾ ਤੇਜ਼ ਰਹੇਗੀ ਅਤੇ ਵੀਰੋ ਪੂਰਬੀ ਭਾਗਾਂ ਦੇ ਵੱਲ ਨੂੰ ਥੋੜ੍ਹੀ ਹਵਾ ਦਾ ਰੁੱਖ ਹੈ ਜੋ ਘੱਟ ਰਹੇਗਾ। ਹਵਾਵਾਂ ਵੀਰੋ ਦੱਖਣ ਪੂਰਬ ਦਿਸ਼ਾ ਤੋਂ ਵਗਣਗੀਆਂ। ਜਿੱਥੇ ਕਿਤੇ ਵੀਰੋ ਹਵਾਵਾਂ ਲੱਗਣਗੀਆਂ ਚੰਗੀ ਰਫ਼ਤਾਰ ਦੀਆਂ, ਉੱਥੇ ਥੋੜ੍ਹਾ ਗਰਮੀ ਦਾ ਅਹਿਸਾਸ ਘੱਟ ਹੋਵੇਗਾ। ਜਿੱਥੇ ਕਿਤੇ ਵੀਰੋ ਹਵਾਵਾਂ ਨਹੀਂ ਲੱਗਣਗੀਆਂ, ਉੱਥੇ ਹੁਮਸ ਅਤੇ ਗਰਮੀ ਪਰੇਸ਼ਾਨ ਕਰੇਗੀ। ਟੈਂਪਰੇਚਰ ਕੱਲ੍ਹ ਦੇ ਮੁਕਾਬਲੇ ਵੀਰੋ ਇੱਕ ਤੋਂ ਦੋ ਡਿਗਰੀ ਘਟਣਗੇ, ਕਿਉਂਕਿ ਹਵਾਵਾਂ ਚੱਲਦੀਆਂ ਰਹਿਣਗੀਆਂ। ਹਵਾਵਾਂ ਚੱਲਣ ਦੇ ਕਾਰਨ ਵੀਰੋ ਥੋੜ੍ਹਾ ਜੋ ਹੁਮਸ ਦਾ ਮਾਹੌਲ ਹੈ ਉਹ ਘੱਟ ਬਣਦਾ ਅਤੇ ਜੋ ਗਰਜ ਚਮਕ ਵਾਲੇ ਬੱਦਲ ਨੇ ਵੀਰੋ ਉਹ ਵੀ ਘੱਟ ਬਣਦੇ ਨੇ। ਸੋ ਅੱਜ ਮੌਸਮ ਵੀਰੋ ਓਵਰਆਲ ਪੰਜਾਬ ਦਾ ਕੁੱਲ ਮਿਲਾ ਕੇ ਨੱਬੇ ਪਰਸੈਂਟ ਸਾਫ਼ ਰਹੇਗਾ। ਦਸ ਕੁ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ, ਜੋ ਖਾਸ ਕਰਕੇ ਪੰਜਾਬ ਦੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਕਿਤੇ ਬੱਦਲ ਆ ਗਏ, ਕਿਤੇ ਵੀਰੋ ਲੰਘ ਗਏ, ਕਿਤੇ ਥੋੜ੍ਹੇ ਸਮੇਂ ਲਈ ਧੁੱਪ ਨਿਕਲ ਗਈ, ਕਿਤੇ ਫਿਰ ਤੋਂ ਬੱਦਲਵਾਈ ਆ ਗਈ ਵੀਰੋ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ। ਰਾਤ ਦੇ ਟੈਂਪਰੇਚਰ ਵੀਰੋ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਰਹਿਣਗੇ। ਹੋਰ ਮੌਸਮ ਦੇ ਵਿੱਚ ਵੀਰੋ ਜੇਕਰ ਕੋਈ ਅਚਾਨਕ ਤਬਦੀਲੀ ਆਉਂਦੀ ਹੈ, ਆਪਾਂ ਨੂੰ ਕੋਈ ਅਪਡੇਟ ਮਿਲਦੀ ਹੈ, ਤਾਂ ਆਪਾਂ ਸਾਰੀ ਜਾਣਕਾਰੀ ਫਿਰ ਤੋਂ ਕਿਸਾਨਾਂ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ ਕੱਲ੍ਹ ਸਤਾਈ ਤੋਂ ਲੈ ਕੇ ਥੋੜ੍ਹਾ ਮੋਟਾ ਮੌਸਮ ਪੰਜਾਬ ਦਾ ਬਦਲ ਸਕਦਾ, ਉਹ ਆਪਾਂ ਵੀਰੋ ਕੱਲ੍ਹ ਦੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।